ਹੋਣੀ ਫੇਸਬੁਕ ਤੇ ਦੇਖ ਰਿਆ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਠੀਕ 17 ਓਨੇ ਘੰਟੇ ਪਹਿਲਾਂ ਆ ਮੈਂ ਦੇਖ ਰਿਆ ਸੀ 19 ਘੰਟੇ ਪਹਿਲਾਂ ਲਿਖਿਆਗਾ ਵਿਕਰਮ ਮਜੀਠੀਏ ਨੂੰ ਕਿਉਂ ਤੁਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਹੈ ਕਿਉਂ ਉਹਦੇ ਨਾਲ ਗੈਰ ਮਨੁੱਖੀ ਰਵਈਆ ਬਣਾਇਆਗਾ ਇਹਦਾ ਮਤਲਬ ਆ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਅਕਾਲੀ ਦਲ ਪਾਰਟੀ ਭਾਰਤੀ ਜਨਤਾ ਪਾਰਟੀ ਇਹ ਸਾਰੀਆਂ ਪਾਰਟੀਆਂ ਰਲ ਕੇ ਪੰਜਾਬ ਦੇ ਅੰਦਰ ਨਸ਼ਾ ਵੇਚਣ ਦਾ ਕੰਮ ਕਰਦੀਆਂ ਪੰਜਾਬ ਦੇ ਅੰਦਰ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨਾ ਚਾਹੁੰਦੀ ਹੈ ਨਹੀਂ ਪੰਜਾਬ ਦੇ ਅੰਦਰ ਨਸ਼ਰੇ ਜਾਲ ਜਿਹੜਾ ਉਹ ਕਾਲੀ ਦਰ ਬੀਜਪੀ ਔਰ ਕਾਂਗਰਸ ਪਾਰਟੀ ਦੇ ਰਲ ਕੇ ਜਿਹੜਾ ਪੰਜਾਬ ਚ ਪਾਰਟੀ ਨੇ ਵੀ ਪਹਿਲੀ ਵਾਰ ਇਲੈਕਸ਼ਨ ਲੜੀ ਸੀ ਔਰ ਉਸ ਸਮੇਂ ਕਾਂਗਰਸ ਪਾਰਟੀ ਵੱਲੋਂ ਕੈਪਟਨ ਅਮੰਦਰ ਸਿੰਘ ਜਿਹੜੇ ਮੁੱਖ ਮੰਤਰੀ ਦੇ ਕੈਂਡੀਡੇਟ ਸੀਗੇ ਔਰ ਉਹਨਾਂ ਨੇ ਦਰਬੰਡੀ ਸਾਹਿਬ ਤਖਤ ਦਬਨਵਾ ਸਾਹਿਬ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਪੰਜਾਬ ਦੇ ਲੋਕਾਂ ਨਾਲ ਵਾਦਾ ਕੀਤਾ ਔਰ ਗੁਟਕਾ ਸਾ ਮੱਥੇ ਨੂੰ ਲਾ ਕੇ ਸੌ ਖਾਦੀ ਕਿ ਮੈਂ 4 ਹਫਤੇ ਜੋ ਪੰਜਾਬ ਚ ਨਸ਼ਾ ਖਤਮ ਕਰੂੰਗਾ ਇਹ ਪੰਜਾਬ ਦਾ ਬੱਚਾ ਬੱਚਾ ਗਵਾਗਾ ਪੰਜਾਬ ਦੀ ਜਨਤਾ ਗਵਾਗੀ ਪੰਜਾਬ ਦੇ ਲੋਕਾਂ ਨੇ ਔਰ ਉਸ ਸਮੇਂ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਈ ਨਸ਼ੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਪਰ ਲੇਕਿਨ ਉਸ ਸਮੇਂ ਕਾਂਗਰਸ ਪਾਰਟੀ ਦੇ ਐਮਐਲਏ ਉਸ ਸਮੇਂ ਕਾਂਗਰਸ ਪਾਰਟੀ ਦੇ ਮਨਸਟਰ ਇਹ ਕਹਿੰਦੇ ਹੁੰਦੇ ਸੀ ਨਹੀਂ ਕਾਰਵਾਈ ਨਹੀਂ ਹੋਣੀ ਕਿਉਂਕਿ ਪੰਜਾਬ ਦੇ ਅੰਦਰ ਚਾਚਾ ਭਤੀਜਾ ਦੀ ਸਰਕਾਰ ਚੱਲ ਰਹੀ ਹੈ। ਯਾਨੀ ਕੈਪਟਨ ਸਾਹਿਬ ਤੇ ਬਜੀਠੀ ਦੀ ਸਰਕਾਰ ਚੱਲ ਰਹੀ ਆ ਕੋਈ ਕਾਰਵਾਈ ਨਹੀਂ ਹੋਣੀ ਇਹ ਗੱਲ ਸ਼ਰੀਆਮ ਉਸ ਸਮੇਂ ਦੇ ਕਾਂਗਰਸੀ ਵੀ ਕਹਿੰਦੇ ਹੁੰਦੇ ਸੀਗੇ ਕਿਉਂਕਿ ਕੁਝ ਕਾਂਗਰਸੀ ਸਰਕਾਰ ਬਣਨ ਤੋਂ ਪਹਿਲਾਂ 2017 ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕਰਦੇ ਸੀਗੇ ਕਹਿੰਦੇ ਸੀ ਅਸੀਂ ਹਿੱਸਾ ਪਾ ਕੇ ਗੱਲ ਚ ਕੁ ਹਿੱਸਾ ਗੇ ਬਜੀਠੀਏ ਨੂੰ ਅਸੀਂ ਫਲਾਣੇ ਬੰਦੇ ਨੂੰ ਫੜ ਕੇ ਲੈ ਕੇ ਆਵਾਂਗੇ ਅਸੀਂ ਕਾਦੇ ਦੇ ਨੇਤਾਬਾਂ ਨੂੰ ਜੇਲ੍ਹਾਂ 'ਚ ਡੱਕ ਦੇਵਾਂਗੇ ਇਹ ਸਾਰੇ ਬਿਆਨਾਂ ਤੋਂ ਲੋਕ ਮੁੱਕਰ ਚੁੱਕੇ ਦੇਗੇ ਸਾਰੇ ਬਿਆਨਾਂ ਤੋਂ ਭੱਜ ਚੁੱਕੇ ਨੇਗੇ ਔਰ इवन ਕਿ ਜਦੋਂ ਪੰਜਾਬ ਦੇ ਅੰਦਰ 2017 'ਚ ਇਲੈਕਸ਼ਨ ਹੋ ਰਹੀ ਸੀ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੋ ਰਹੀ ਸੀ ਆਮ ਆਦਮੀ ਪਾਰਟੀ ਨੇ ਵੀ ਪਹਿਲੀ ਵਾਰ ਇਲੈਕਸ਼ਨ ਲੜੀ ਸੀ ਔਰ ਉਸ ਸਮੇਂ ਕਾਂਗਰਸ ਪਾਰਟੀ ਵੱਲੋਂ ਕੈਪਟਨ ਅਮੰਦਰ ਸਿੰਘ ਜਿਹੜੇ ਮੁੱਖ ਮੰਤਰੀ ਦੇ ਕੈਂਡੀਡੇਟ ਸੀਗੇ ਔਰ ਉਹਨਾਂ ਨੇ ਤਰਮੰਡੀ ਸਾਹਿਬ ਤਖਤ ਦਬਨਵਾ ਸਾਹਿਬ ਤੋਂ ਠੀਕ 35 ਕਿਲੋਮੀਟਰ ਦੂਰ ਖੜੇ ਹੋ ਕੇ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਔਰ ਗੁਟਕਾ ਸਾ ਮੱਥੇ ਨੂੰ ਲਾ ਕੇ ਸੌ ਖਾਦੀ ਕਿ ਮੈਂ 4 ਹਫ਼ਤੇ ਜੋ ਪੰਜਾਬ ਚ ਨਸ਼ਾ ਖਤਮ ਕਰੂੰਗਾ ਇਹ ਪੰਜਾਬ ਦਾ ਬੱਚਾ-ਬੱਚਾ ਗਵਾਗਾ ਪੰਜਾਬ ਦੀ ਜਨਤਾ ਗਵਾਗੀ ਪੰਜਾਬ ਦੇ ਲੋਕਾਂ ਨੇ ਔਰ ਉਸੇ ਸਮੇਂ ਪੰਜਾਬ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣਾਈ। ਔਰ ਉਸੇ ਸਮੇਂ ਕਾਂਗਰਸ ਪਾਰਟੀ ਨੇ 117 ਤੋਂ 77 ਸੀਟਾਂ ਕਾਂਗਰਸ ਪਾਰਟੀ ਨੂੰ ਆਮ ਆਦਮੀ ਪਾਰਟੀ ਨੂੰ 20 ਸੀਟਾਂ। ਇਹ ਪੰਜਾਬ ਦਾ ਰਾਜਨੀਤਿਕ ਇਤਿਹਾਸ ਆ ਕਿਉਂਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਸੀ ਔਰ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਇੱਜ਼ਤ ਮਾਨ ਪਿਆਰ ਸਤਿਕਾਰ ਜਿਹੜਾ ਆਮ ਆਦਮੀ ਪਾਰਟੀ ਦਿੱਤਾ ਔਰ ਇਤਿਹਾਸਿਕ ਤੌਰ ਤੇ ਜਿੱਤ ਜਿਹੜੀ ਆ 20 ਐਮਐਲਏ ਆਮ ਆਦਮੀ ਪਾਰਟੀ ਜਿੱਤੇ। ਔਰ ਲਗਾਤਾਰ 5 ਸਾਲ ਆਵਾਦਮੀ ਪਾਰਟੀ ਦੇ ਵਿਧਾਇਕ ਜਿਹਦੇ ਵਿੱਚ ਮੈਂ ਵੀ ਸ਼ਾਮਲ ਆ ਔਰ ਬਤੌਰ ਲੀਡਰ ਆਪੋਜੀਸ਼ਨ ਵੀ ਮੈਂ 3.5 ਸਾਲ ਰੋਲ ਲਵਾਇਆ ਔਰ ਉਸਵੇਂ ਬੰਕਰਦਾ ਰਿਹਾ ਕਿ ਨਸ਼ਾ ਤਸਕਰਾ ਨੇ ਖਿਲਾਫ ਕਾਰਵਾਈ ਕੀਤੀ ਚਲਦੀ ਨਸ਼ੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਪਰ ਲੇਕਿਨ ਉਸ ਸਮੇਂ ਕਾਂਗਰਸ ਪਾਰਟੀ ਦੇ ਐਮਐਲਏ ਉਸ ਸਮੇਂ ਕਾਂਗਰਸ ਪਾਰਟੀ ਦੇ ਮਨਿਸਟਰ ਇਹ ਕਹਿਣੇ ਉਦੇਸ਼ੀ ਨਹੀਂ ਕਾਰਵਾਈ ਨਹੀਂ ਹੋਣੀ ਕਿਉਂਕਿ ਪੰਜਾਬ ਦੇ ਅੰਦਰ ਚਾਚਾ ਭਤੀਜਾ ਦੀ ਸਰਕਾਰ ਚੱਲਦੀ ਯਾਨੀ ਕੈਪਟਨ ਸਾਹਿਬ ਤੇ ਬਜੀਠੀ ਦੀ ਸਰਕਾਰ ਚੱਲ ਰਹੀ ਆ ਕੋਈ ਕਾਰਵਾਈ ਨਹੀਂ ਹੋਣੀ ਇਹ ਗੱਲ ਸ਼ਰੀਆਮ ਉਹ ਸਮੇਂ ਦੇ ਕਾਂਗਰਸੀ ਵੀ ਕਹਿੰਦੇ ਹੁੰਦੇ ਸੀਗੇ ਕੁਝ ਕਾਂਗਰਸੀ ਸੇਰ ਸੀਗੇ ਆਮ ਆਦਮੀ ਪਾਰਟੀ ਦੇ ਲਗਾਤਾਰ 5 ਸਾਲ ਇਸ ਗੱਲ ਦੇ ਉੱਤੇ ਅਸੀਂ ਲੜਦੇ ਰਹੇ ਅੜਦੇ ਰਹੇ ਔਰ ਪੰਜਾਬ ਦੇ ਵਿਧਾਨ ਸਭਾ 'ਚ ਬੋਲਦੇ ਰਹੇ ਕਿ ਪੰਜਾਬ ਵਿੱਚ ਨਸ਼ਕਤ ਮੋੜਾ ਚਾਹੀਦਾ ਪਰ ਲੇਕਿਨ ਕੈਪਟਨ ਸਾਹਿਬ ਨੇ ਇੱਕ ਵੀ ਕੰਮ ਉਹਨਾਂ 5 ਸਾਲਾਂ ਚ ਕੀ ਸਾਡੇ 4 ਸਾਲ ਦੇ ਅੰਦਰ ਕੋਈ ਵੀ ਕੰਮ ਨਹੀਂ ਕੀਤਾ ਆਖਰਕਾਰ ਕਾਂਗਰਸ ਪਾਰਟੀ ਨੂੰ ਆਪਣਾ ਮੁੱਖ ਮੰਤਰੀ ਬਦਲਣਾ ਪਿਆ ਐਡਮਿਟ ਕੀਤਾ ਕਾਂਗਰਸ ਪਾਰਟੀ ਨੇ ਕਿ ਸਾਡੇ 4 ਸਾਲ ਦੇ ਦੌਰਾਨ ਪੰਜਾਬ 'ਚ ਕੋਈ ਕੰਮ ਨਹੀਂ ਹੋਇਆ ਆਖਰਕਾਰ ਜਦ ਮੁੱਖ ਮੰਤਰੀ ਬਦਲਿਆ ਜਿਹੜਾ ਮੁੱਖ ਮੰਤਰੀ 100 ਲਗਭਗ 100 ਦਿਨਾਂ ਦਾ ਮੁੱਖ ਮੰਤਰੀ ਬਣਿਆ ਉਹਨੇ ਵੀ 100 ਦਿਨਾਂ ਦੇ ਦੌਰਾਨ ਕੋਈ ਕਾਰਵਾਈ ਨਹੀਂ ਕੀਤੀ ਪਰ ਪੰਜਾਬ ਦੇ ਲੋਕਾਂ ਨੇ ਉਸ ਤੋਂ ਬਾਅਦ ਪੰਜਾਬ ਚਮਤ ਵੀ ਪਾਰਟੀ ਦੀ ਸਰਕਾਰ ਬਣਾਈ ਔਰ 3 ਸਾਲ ਤੋਂ ਲਗਾਤਾਰ ਹਮਲਾ ਜਿਹੜਾ ਉਹ ਡਰਗ mafiya ਦੇ ਖਿਲਾਫ ਹੋ ਰਿਹਾ ਹਮਲਾਵਰ ਰੁਖ ਜਿਹੜਾ ਉਹ ਡਰਗ mafiya ਦੇ ਖਿਲਾਫ ਅਸੀਂ ਜਿਹੜਾ ਚਲਾ ਰੱਖਿਆ ਹੈਗਾ ਔਰ ਲਗਾਤਾਰ ਡਰਗ ਵੇਚਣ ਵਾਲਿਆਂ ਨੂੰ ਨਸ਼ਾ ਵੇਚਣ ਵਾਲਿਆਂ ਨੂੰ ਪੰਜਾਬ ਦੇ ਅੰਦਰ ਅਸੀਂ ਫੜ-ਫੜ ਕੇ ਜੇਲਾ ਚ ਧੱਕ ਰਿਹਾ ਹਾਂ ਹਾਂ ਜਿਹੜਾ ਕੋਈ ਭਰਾ ਸਾਡਾ ਕਿਸੇ ਨਾ ਕਿਸੇ ਕਾਰਨ ਇਸ ਲਤ ਲੱਗ ਗਈ ਨਸ਼ੇ ਦੀ ਲਤ ਲੱਗ ਗਈ ਉਹਦੇ ਲਈ ਅਸੀਂ ਉਹਦਾ ਇਲਾਜ ਵੀ ਪੰਜਾਬ ਚ ਕਰਾ ਰਹੇ ਹਾਂ ਪਰ ਮੈਂ ਦੇਖ ਰਿਹਾ ਅਸੀਂ ਹੁਣੇ ਫੇਸਬੁਕ ਤੇ ਦੇਖ ਰਿਹਾ ਸੀਗਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਠੀਕ ਸਤਾਰਾ 10 ਘੰਟੇ ਪਹਿਲਾਂ ਆ ਮੈਂ ਦੇਖ ਰਿਹਾ ਸੀ 19 ਘੰਟੇ ਪਹਿਲਾਂ ਲਿਖਿਆਗਾ ਵਿਕਰਮ ਮਜੀਠੀਏ ਨੂੰ ਕਿਉਂ ਤੁਸੀਂ ਉਹਦੇ ਖਿਲਾਫ ਕਾਰਵਾਈ ਕੀਤੀ ਹੈ ਕਿਉਂ ਉਹਦੇ ਨਾਲ ਗੈਰ ਮਨੁੱਖੀ ਰਵਈਆ ਬਣਾਇਆਗਾ ਇਹਦਾ ਮਤਲਬ ਆ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਅਕਾਲੀ ਦਲ ਪਾਰਟੀ ਭਾਰਤੀ ਜਨਤਾ ਪਾਰਟੀ ਇਹ ਸਾਰੀਆਂ ਪਾਰਟੀਆਂ ਰਲ ਕੇ ਪੰਜਾਬ ਦੇ ਅੰਦਰ ਨਸ਼ਾ ਵੇਚਣ ਦਾ ਕੰਮ ਕਰਦੀਆਂ ਪੰਜਾਬ ਦੇ ਅੰਦਰ ਪੰਜਾਬ ਦੀ ਜਵਾਨੀ ਨੂੰ ਤਬਾਹ ਕਰਨਾ ਚਾਹੁੰਦੀਆਂ ਨਹੀਂ ਪੰਜਾਬ ਦੇ ਅੰਦਰ ਨਸ਼ਰੇ ਜਾਲ ਜਿਹੜਾ ਉਹ ਕਾਲੀਦਰ ਭਾਜਪੀ ਔਰ ਕਾਂਗਰਸ ਪਾਰਟੀ ਦੇ ਰਲ ਕੇ ਜਿਹੜਾ ਪੰਜਾਬ ਚਲਾਇਆ ਪੰਜਾਬ ਦੇ ਹਰੇਕ ਨੌਜਵਾਨ ਨੂੰ ਟਰੈਪ ਕਰਨ ਦੀ ਕੋਸ਼ਿਸ਼ ਕੀਤੀ ਪੰਜਾਬ ਨੂੰ ਨਸ਼ੇੜੀ ਬਣਾਉਣ ਦੀ ਕੋਸ਼ਿਸ਼ ਕੀਤੀ ਪੰਜਾਬ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕਾਲੀਦਰ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਦੇ ਤਾਬਾ ਨੇ ਕੀਤੀ ਕਿਉਂਕਿ ਲਗਾਤਾਰ ਜਿੱਦਾਂ ਵੀ ਟਵੀਟ ਆ ਰਹੇ ਨੇ ਇਹਨਾਂ ਦੇ ਜਿੰਨੀਆਂ ਵੀ ਫੇਸਬੁੱਕ ਤੇ ਆ ਰਹੇ ਜਾਂ ਨਹੀਂ ਆ ਤੇ ਜਿੱਦਾਂ ਵੀ ਮੀਡੀਆ ਦੇ ਰਾਹੀਂ ਬਿਆਨ ਆ ਰਹੇ ਨੇ ਕਿ ਉਹ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਡਰਗ ਮਾਫੀਆ ਨੂੰ ਸਪੋਰਟ ਕਰ ਰਹੇ ਨੇ ਪਰ ਲੇਕਿਨ ਮੈਂ ਤੁਹਾਡੇ ਜ਼ਰੀਏ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਕਾ ਕਿ ਬਿਲਕੁਲ ਅਸੀਂ ਇਸ ਮੈਮ ਨੂੰ ਪਿੱਛੇ ਨਹੀਂ ਹਟਾਂਗੇ ਇਸ ਮੈਮ ਨੂੰ ਹੋਰ ਸਖਤ ਕਰਾਂਗੇ ਹੋਰ ਤੇਜੀ ਦੇ ਨਾਲ ਅਸੀਂ ਡਰਗ ਮਾਫੀ ਤੇ ਬਾਹਰ ਕਰਾਂਗੇ ਚਾਹੇ ਛੋਟਾ ਤਸਕਰਾ ਚਾਹੇ ਵੱਡਾ ਤਸਕਰਾ ਹਰੇਕ ਦੇ ਖਿਲਾਫ ਜਿਹੜੀ ਔਖੇ ਕਾਰਵਾਈ ਹੋਗੀ ਔਰ ਜਿਹਨੇ ਨਸ਼ਾ ਵੇਚ ਕੇ ਪੈਸਾ ਕਮਾਇਆ ਧਨ ਕਮਾਇਆ ਪੰਜਾਬ ਦੀ ਜਵਾਨੀ ਬਰਬਾਦ ਕੀਤੀ ਆ ਉਹਦੇ ਖਿਲਾਫ ਮੁਕੱਦਮੇ ਵੀ ਦਰਜ ਹੋਣਗੇ ਉਹਨਾਂ ਨੂੰ ਜੇਲ੍ਹਾਂ 'ਚ ਵੀ ਜਾਣਾ ਪਊਗਾ ਔਰ ਪੰਜਾਬ ਦੀ ਉਹਨਾਂ ਮਾਮਾ ਨੂੰ ਉਹਨਾਂ ਭੈਣਾਂ ਨੂੰ ਜਿਨ੍ਹਾਂ ਦੇ ਭਰਾ ਮਾਰੇ ਗਏ ਜਿਨ੍ਹਾਂ ਦੇ ਪੁੱਤ ਮਾਰੇ ਗਏ ਜਿਨ੍ਹਾਂ ਦੇ ਪਤੀ ਮਾਰੇ ਗਏ ਉਹਨਾਂ ਨੂੰ ਇਨਸਾਫ ਦੇਣ ਦੀ ਜ਼ਿੰਮੇਵਾਰ ਜਿਹੜੀ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦਿਆ ਆਮ ਆਦਮੀ ਪਾਰਟੀ ਦਿਆ ਉਹ ਜ਼ਿੰਮੇਵਾਰ ਜਿਹੜੀ ਅਸੀਂ ਨਾਮਾਂਗੇ ਪਰ ਲੇਕਿਨ ਪੰਜਾਬ ਦੇ ਲੋਕਾਂ ਨੂੰ ਸਾਫ ਹੋ ਗਿਆ ਕਿ ਚਾਹੇ ਕੈਪਟਨ ਅਮਿੰਦਰ ਸਿੰਘ ਆ ਚاہے ਕਾਂਗਰਸ ਪਾਰਟੀ ਦੇ ਹੋਰ ਨੇਤਾ ਨੇ ਚاہے ਭਾਰਤੀ ਜਨਤਾ ਪਾਰਟੀ ਦੇ ਨੇਤਾ ਨੇਗੇ ਚاہے ਲੀਡਰ ਆਪਣੀ ਆਪੋਜੀਸ਼ਨ ਨੇਗੇ ਇਹ ਸਾਰੇ ਲੋਕ ਮਿਲ ਕੇ ਇਕੱਠੇ ਹੋ ਕੇ ਅੰਦਰੋਂ ਸਾਰੇ ਇਕੱਠੇ ਨੇਗੇ ਇਹ ਸਾਰੇ ਇਕੱਠੇ ਹੋ ਕੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਇਸ ਲਈ ਕ੍ਰਿਟੀਸਾਈਜ਼ ਕਰ ਰਹੇ ਨੇਗੇ ਕਿ ਨਸ਼ਿਆਂ ਦਾ ਖਾਤਮਾ ਨਹੀਂ ਹੋਣਾ ਚਾਹੀਦਾ ਕਿਉਂਕਿ ਆਮ ਆਦਮੀ ਪਾਰਟੀ ਨਸ਼ਿਆਂ ਦਾ ਖਾਤਮਾ ਕਰ ਰਹੀ ਆ ਪਰ ਲੇਕਿਨ ਮੈਂ ਇੱਕ ਵਾਰ ਫਿਰ ਦੁਹਰਾਉਣਾਗਾ ਕਿ ਨਸ਼ਿਆਂ ਦੇ ਖਿਲਾਫ ਇਹ ਯੁੱਧ ਜਿਹੜਾ ਜੀ ਸ਼ੁਰੂ ਕੀਤਾਗਾ ਉਹ ਇਸੇ ਤਰ੍ਹਾਂ ਠੋਕ ਬਿਲਾ ਕੇ ਚਲਦਾ ਰਹੂਗਾ ਜਦ ਤੱਕ ਪੰਜਾਬ 'ਚ ਨਸ਼ੇ ਖਤਮ ਨਹੀਂ ਹੁੰਦੇ ਅਸੀਂ ਕਾਰਵਾਈ ਜਾਰੀ ਰੱਖਾਂਗੇ ਜਿੰਨਾ ਮਰਜ਼ੀ ਬਚਾਉਣ ਲਈ ਜ਼ੋਰ ਲਾ ਲਵੇ ਕੈਪਟਨ ਅਮਿੰਦਰ ਸਿੰਘ ਜਿੰਨਾ ਮਰਜ਼ੀ ਭਾਰਤੀ ਜਨਤਾ ਪਾਰਟੀ ਜ਼ੋਰ ਲਾ ਲਵੇ ਜਿੰਨਾ ਮਰਜ਼ੀ ਕਾਲੀਦਰ ਬੀਜੇਪੀ ਵਾਲੇ ਜ਼ੋਰ ਲਾ ਅਸੀਂ ਇਹ ਬੇਵਿਚਾਰੀ ਰੱਖਾਂਗੇ ਔਰ ਪੰਜਾਬ ਦੀ ਮਾਂਮਾਂ ਨੂੰ ਪੰਜਾਬ ਦੀਆਂ ਭੈਣਾਂ ਨੂੰ ਇਨਸਾਫ ਦਿਵਾਵਾਂਗੇ ਔਰ ਪੰਜਾਬ ਤੋਂ ਚਿੱਟਾ ਪੰਜਾਬ 'ਚੋਂ ਨਸ਼ਾ ਪੰਜਾਬ 'ਚੋਂ ਡਰੱਗ ਜਿਹੜਾ ਉਹ ਖਤਮ ਕਰਕੇ ਫਿਰ ਸਾਹ ਲਵਾਂਗੇ